ਇਹ ਲੋਕ ਤਾਂ ਚਰਚਾਵਾਂ ਕਰ ਰਹੇ ਨੇ ਵੀ ਭਾਈ ਹਿੰਦੂ ਲੋਕ ਮਨਦੀਪ ਸਿੰਘ ਦੇ ਨਾਲ ਨਹੀਂ ਹੈਗੇ, ਅੱਜ ਹਿੰਦੂ ਵੀ ਖੜ ਗਏ ਜੀ ਮਨਦੀਪ ਸਿੰਘ ਦੇ ਨਾਲ।
ਵੀਰ ਜੀ, ਹਿੰਦੂ ਸਿੱਖ ਤੇ ਸ਼ੁਰੂ ਤੋਂ ਇੱਕ ਆ, ਇਹਦੇ ਆਪਣੀ ਆਪਣੀ ਵੱਖਰੀ ਸੋਚ ਆ। ਹਿੰਦੂ ਸਿੱਖ ਤੇ ਸ਼ੁਰੂ ਤੋਂ ਇੱਕ ਆ, ਹੋਰ ਕੋਈ ਹੈਗੇ ਸੀ? ਦੱਸੋ ਮੈਨੂੰ, ਹੈਗੇ ਸੀ ਕੋਈ ਤੇ?
ਉਹ ਇਹਨਾਂ ਦੇ ਵਿਰੋਧੀ ਇਹ ਕਹੀ ਜਾਂਦੇ ਵੀ ਭਾਈ ਇਹ ਇਹਨਾਂ ਦੇ ਨਾਲ ਇਕੱਲੇ ਸਿੱਖ ਹੀ ਖੜੇ ਜੀ, ਹਿੰਦੂ ਲੋਕ ਖੜੇ ਹੀ ਨਹੀਂ ਜੀ।
ਉਹ ਗਲਤ ਸੋਚ ਆ ਨਾ, ਉਹ ਹਰ ਕਿਸੇ ਦੀ ਗਲਤ ਸੋਚ ਆ। ਹਿੰਦੂ ਸਿੱਖ ਦੇ ਵੱਖ ਹੈ ਹੀ ਨਹੀਂ ਕਦੀ।
ਤੁਹਾਨੂੰ ਕੀ ਖਾਸੀਅਤ ਲੱਗਦੀ ਮਨਦੀਪ ਸਿੰਘ ਦੇ ਵਿੱਚ ਜੀ?
ਸੱਚਾਈ, ਜਿਹੜੇ ਨਸ਼ਿਆਂ ਦੇ ਵਿਰੋਧ ਨੇ।
ਪਰ ਗਲੀ ਦੇ ਮੋੜ ਦੇ ਉੱਤੇ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲੇ ਖਲੋ ਜਾਂਦੇ ਆ ਤੇ ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਧੀਆਂ ਵੀ ਰਹਿੰਦੀਆਂ, ਭੈਣਾਂ ਵੀ ਰਹਿੰਦੀਆਂ, ਬਾਹਰ ਨਿਕਲਣਾ ਮੁਸ਼ਕਲ ਹੋਇਆ ਜੀ। ਜਿਹੜਾ ਸਾਡਾ ਪੰਜਾਬ ਐਸਾ ਸੀਗਾ ਕਿ ਧੀ ਭੈਣ ਕੱਲੀ ਗੁਰੂ ਘਰ ਜਾ ਕੇ ਕੱਲੀ ਵਾਪਸ ਆ ਸਕਦੀ ਸੀ, ਪਰ ਅੱਜ ਉਹ ਘਰ ਦੇ ਬਾਹਰ ਥੋੜਾ ਕੂੜਾ ਸੁੱਟਣ ਨਹੀਂ ਜਾ ਸਕਦੀ ਖਾਲੀ ਜਗ੍ਹਾ ਦੇ ਉੱਤੇ। ਕਾਰਨ ਕੀ ਆ ਕਿ ਨਸ਼ਾ ਵੇਚਣ ਕਰਨ ਵਾਲੇ ਗਲੀਆਂ ਦੇ ਮੋੜਾਂ ਤੇ ਖਲੋਤੇ ਆ। ਜੇ ਇਸ ਚੀਜ਼ ਨੂੰ ਰੋਕਣਾ, ਅਸੀਂ ਆਪਣੀ ਧੀਆਂ ਭੈਣਾਂ ਨੂੰ ਸੇਵ ਕਰਨਾ, ਤਾਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਸਾਥ ਦੇਣਾ ਪੈਣਾ, ਕਿਉਂਕਿ ਨਸ਼ਾ ਬਹੁਤ ਵੱਡਾ ਕੋਹੜ, ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ੇ ਦਾ ਚੱਲ ਰਿਹਾ ਜੀ।
ਹੋਰ ਧਿਰ ਵੱਲ ਕਿਉਂ ਨਹੀਂ ਗਏ ਤੁਸੀਂ? ਬਹੁਤ ਸਾਰੀਆਂ ਧਿਰਾਂ ਜੀ ਤਰਨਤਾਰਨ ਦੇ ਵਿੱਚ ਪ੍ਰਚਾਰ ਕਰ ਰਹੀਆਂ ਨੇ ਜੀ।
ਭਾਜੀ, ਬਹੁਤ ਜ਼ਿਆਦੀਆਂ ਧਿਰਾਂ ਹੈਗੀਆਂ, ਸਾਰੀਆਂ ਆਪੋ ਆਪਣਾ ਪ੍ਰੋਪਗੈਂਡਾ, ਸਾਰਿਆਂ ਨੂੰ ਪਤਾ ਵਾ, ਕਹਿਣ ਦੀ ਲੋੜ ਨਹੀਂ ਆ ਕਿ ਆਪਾਂ ਹਰ ਇੱਕ ਚੀਜ਼ ਵੇਖੀ ਆ, ਕਿੰਨੇ ਕੀ ਕੀਤਾ, ਕਿੰਨੇ ਕੀ ਕੀਤਾ। ਇਸ ਚੀਜ਼ ਦੀ ਆਪਾਂ ਨੂੰ ਕਿਸੇ ਨੂੰ ਕਹਿਣ ਦੀ, ਕੋਈ ਸੋਚਣ ਦੀ ਲੋੜ ਨਹੀਂ। ਲੋਕੀ ਸਾਰੇ ਜਾਣਦੇ ਆ, ਸਾਰੇ ਵੇਖਦੇ ਆ ਕਿ ਭਾਈ ਸਾਹਿਬ ਹੋਣੀ ਜਦੋਂ ਆਏ ਸੀ ਉਦੋਂ ਕੀ ਕੀਤਾ ਸੀ, ਕੀ ਫਰਕ ਪਿਆ ਸੀ ਤੇ ਕੀ ਹੋਇਆ, ਉਹ ਗੱਲ ਦਾ ਸਾਰਿਆਂ ਨੂੰ ਪਤਾ।
ਕਿਹਦੇ ਹੱਕ 'ਚ ਤੁਸੀਂ ਆਏ ਹੋ, ਕਿਹਦੇ ਹੱਕ 'ਚ ਮੀਟਿੰਗ ਕਰ ਰਹੇ ਹੋ ਜੀ?
ਦੇਖੋ ਜੀ, ਵਾਰਸ ਪੰਜਾਬ ਦੀ ਜਿਹੜੇ ਜਥੇਬੰਦੀ ਆ, ਉਹਦੇ ਨਾਲ ਅਸੀਂ ਭਾਈ ਜਿਹੜਾ ਮਨਦੀਪ ਸਿੰਘ ਆ, ਸੰਦੀਪ ਸੰਨੀ ਦੇ ਬ੍ਰਦਰ, ਉਹਨਾਂ ਦੇ ਹੱਕ ਦੇ ਵਿੱਚ ਆ ਕੇ ਜਿਹੜਾ ਵਾ ਇੱਥੇ ਸਾਥ ਜਿਹੜੇ ਪਰਿਵਾਰਾਂ ਦੇ ਪਰਿਵਾਰ ਆ ਪਹੁੰਚੇ ਨੇ ਸਾਥ ਦੇਣ ਲਈ।
ਇਕੱਲੇ ਸਿੱਖ ਹੀ ਇਸ ਮੀਟਿੰਗ 'ਚ ਸ਼ਾਮਲ ਹੋਏ ਆ ਜੀ ਜਾਂ ਹੋਰ ਧਰਮਾਂ ਦੇ ਲੋਕ ਵੀ ਪਹੁੰਚੇ ਆ ਜੀ?
ਇੱਥੇ ਹਿੰਦੂ ਪਰਿਵਾਰ ਦੇ ਧਰਮ ਵੀ ਬਹੁਤ ਲੋਕ ਬਹੁਤ ਆਏ ਨੇ।
ਰਾਸ਼ਨ ਕਲਚਰ ਬੜਾ ਬੜਾ ਚੱਲਦਾ ਹੈ। ਇਹ ਮਾਝੇ ਵਾਲੇ ਬੋਤਲਾਂ ਜਾਂ ਰਾਸ਼ਨ ਨੂੰ ਲੈ ਕੇ ਇਹ ਉਸ ਧਿਰ ਦੇ, ਜਿਹੜੀ ਧਿਰ ਇਹਨਾਂ ਨੂੰ ਸਮਾਨ ਵੰਡੂਗੀ ਜੀ, ਉਹਨਾਂ ਦੇ ਹੱਕ 'ਚ ਭੁਗਤ ਜਾਣਗੇ ਜੀ?
ਦੇਖੋ ਜੀ, ਇਹ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ, ਭਾਈ ਮਨਦੀਪ ਸਿੰਘ ਹੁਣਾਂ ਦਾ ਸਾਥ ਦੇਣ ਵਾਲੇ ਬੰਦੇ ਆ, ਇਹ ਵਿਕਣ ਵਾਲੇ ਬੰਦੇ ਨਹੀਂ। ਤੁਹਾਨੂੰ ਤੇ ਜਿਹੜਾ ਵੀ ਬੰਦਾ ਦਿਖੂਗਾ, ਇਹ ਨਾ ਤਾਂ ਨੋਟਾਂ ਤੇ, ਨਾ ਬੋਤਲ ਤੇ, ਨਾ ਸ਼ਰਾਬ ਤੇ, ਨਾ ਰਾਸ਼ਨ ਤੇ, ਇਹ ਕੋਈ ਬੰਦਾ ਨਹੀਂ। ਇਹ ਘਰੋਂ ਅਰਦਾਸਾਂ ਕਰਕੇ ਤੁਰੇ ਹੋਏ ਨੇ ਕਿ ਗੁਰੂ ਸਾਹਿਬ ਅੰਗ ਸੰਗ ਰਹਿਣ ਔਰ ਅਰਦਾਸਾਂ ਕੀਤੀਆਂ ਗੁਰੂ ਸਾਹਿਬ ਪ੍ਰਵਾਨ ਕਰਨ। ਔਰ ਇਹਨਾਂ ਵਿੱਚੋਂ ਕੋਈ ਬੰਦਾ ਵਿਕਾਊ ਨਹੀਂ। ਜਿਹੜੇ ਵਿਕਾਊ ਨੇ ਉਹ ਦੂਜੀਆਂ ਪਾਰਟੀਆਂ ਨਾਲ ਹੋ ਸਕਦਾ ਜੁੜੇ ਹੋਣ, ਪਰ ਇਸ ਜਿਹੜੀ ਜਥੇਬੰਦੀ ਨਾਲ ਜਿਹੜੇ ਵੀ ਪਰਿਵਾਰ ਜੁੜੇ ਨੇ, ਇਹਨਾਂ 'ਚ ਕੋਈ ਵਿਕਾਊ ਨਹੀਂ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਹਰੇਕ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਤਾਂ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ, ਇਕੱਠ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਅੱਜ ਇੱਥੇ ਤੁਸੀਂ ਪਹੁੰਚੇ ਹੋ ਜੀ, ਸਿਆਸੀ ਮਾਹੌਲ ਕੀ ਕਹਿ ਰਿਹਾ, ਕੀ ਤਰਨਤਾਰਨ ਦੀ ਸਿਆਸੀ ਹਵਾ ਕੀ ਕਹਿੰਦੀ ਜੀ?
ਦੇਖੋ, ਇਹ ਤਰਨਤਾਰਨ ਮਾਝੇ ਦੀ ਜਿਹੜੀ ਧਰਤੀ ਆ, ਇਹ ਸੂਰਮਿਆਂ ਦੀ ਧਰਤੀ ਆ ਔਰ ਇਸ ਧਰਤੀ ਦੇ ਜਿਹੜੇ ਲੋਕ ਆ ਉਹ ਹਮੇਸ਼ਾ ਹੀ ਇਤਿਹਾਸ ਸਿਰਜਦੇ ਰਹੇ ਨੇ ਔਰ ਐਸਾ ਇਤਿਹਾਸ ਸਿਰਜਦੇ ਰਹੇ ਨੇ ਕਿ ਜਿਹੜਾ ਅਸੀਂ ਆਪਣੇ ਅੱਗੇ ਚੱਲ ਕੇ ਜਾਣ ਵਾਲੀ ਪੀੜ੍ਹੀ ਨੂੰ ਦੱਸ ਸਕੀਏ। ਔਰ ਉਹ ਇਤਿਹਾਸ ਚਾਹੇ ਸਾਨੂੰ ਬਾਬਾ ਬੋਤਾ ਸਿੰਘ, ਗਰਦਾ ਸਿੰਘ ਦਾ ਪੜ੍ਹ ਦੋ, ਉਹਨਾਂ ਦੋ ਸੂਰਮਿਆਂ ਨੇ ਪੂਰੀ ਮੁਗਲ ਹਕੂਮਤ ਹਿਲਾ ਕੇ ਰੱਖ ਦਿੱਤੀ ਸੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਦਾ ਸਿੰਘ ਨੇ। ਉਹ ਵੀ ਸਾਡੇ ਮਾਝੇ ਏਰੀਏ ਦੇ ਹੋਏ ਨੇ ਔਰ ਉਸੇ ਹੀ ਸੋਚ ਨੂੰ ਅੱਜ ਵੀ ਜਿਹੜਾ ਵਾ ਇਸ ਇਲੈਕਸ਼ਨ ਜਿਹੜੀ ਤਰਨਤਾਰਨ ਦੇ ਵਿੱਚ ਆ, ਜਿਮਨੀ ਚੋਣ ਹੋਣ ਜਾ ਰਹੀ ਆ, ਤੇ ਉਹਦੇ ਵਿੱਚ ਵੀ ਜਿਹੜੇ ਲੋਕ ਫਤਵਾ ਜਿਹੜਾ ਵਾ ਉਹ ਉਸੇ ਤਰ੍ਹਾਂ ਆਪਣੇ ਇਤਿਹਾਸ ਨੂੰ ਪਹਿਰਾ ਦਿੰਦੇ ਆ ਦੇਣਗੇ।
ਭਾਈ ਸਾਹਿਬ, ਕਿਹਦੇ ਹੱਕ 'ਚ ਤੁਸੀਂ ਆਏ ਹੋ, ਕਿਹਦੇ ਹੱਕ 'ਚ ਮੀਟਿੰਗ ਕਰ ਰਹੇ ਹੋ ਜੀ?
ਦੇਖੋ ਜੀ, ਵਾਰਸ ਪੰਜਾਬ ਦੀ ਜਿਹੜੇ ਜਥੇਬੰਦੀ ਆ, ਉਹਦੇ ਨਾਲ ਅਸੀਂ ਭਾਈ ਜਿਹੜਾ ਮਨਦੀਪ ਸਿੰਘ ਆ, ਸੰਦੀਪ ਸੰਨੀ ਦੇ ਬ੍ਰਦਰ, ਉਹਨਾਂ ਦੇ ਹੱਕ ਦੇ ਵਿੱਚ ਆ ਕੇ ਜਿਹੜਾ ਵਾ ਇੱਥੇ ਸਾਥ ਜਿਹੜੇ ਪਰਿਵਾਰਾਂ ਦੇ ਪਰਿਵਾਰ ਆ ਪਹੁੰਚੇ ਨੇ ਸਾਥ ਦੇਣ ਲਈ ਜੀ।
ਇਹ ਇਕੱਲੇ ਸਿੱਖ ਹੀ ਇਸ ਮੀਟਿੰਗ 'ਚ ਸ਼ਾਮਲ ਹੋਏ ਆ ਜੀ ਜਾਂ ਹੋਰ ਧਰਮਾਂ ਦੇ ਲੋਕ ਵੀ ਪਹੁੰਚੇ ਆ ਜੀ?
ਇੱਥੇ ਹਿੰਦੂ ਪਰਿਵਾਰ ਦੇ ਧਰਮ ਵੀ ਬਹੁਤ ਲੋਕ ਬਹੁਤ ਆਏ ਨੇ ਔਰ ਹਰ ਹਰ ਧਰਮ ਦੇ ਨੀਲਕਮਲ ਜੋਸ਼ੀ ਜੀ ਸਾਡੇ ਜਿਹੜੇ ਮੇਨ ਪੋਲੀਟੀਕਲ ਨੇ, ਉਹ ਵੀ ਆਏ ਨੇ, ਹੋਰ ਸਾਡੇ ਵੀਰ ਭਰਾ ਬਹੁਤ। ਦੇਖੋ ਜੀ, ਇਹ ਗੱਲ ਆ ਪ੍ਰੇਮ ਦੀ ਗੱਲ ਆ ਕਿ ਚੜ੍ਹਦੀ ਕਲਾ ਸਾਨੂੰ ਚਾਹੀਦੀ, ਪਰਿਵਾਰਾਂ ਦੀ ਚੜ੍ਹਦੀ ਕਲਾ ਚਾਹੀਦੀ ਆ, ਪੰਜਾਬ ਦੀ ਚੜ੍ਹਦੀ ਕਲਾ।
ਠੀਕ ਹੈ ਜੀ, ਇੱਕ ਮਿੰਟ, ਇਹ ਭਾਈ ਜੀ ਹੁਣਾਂ ਤੋਂ ਪੁੱਛਦੇ ਹੋ ਜੀ, ਅੱਜ ਤੁਸੀਂ ਇਸ ਮੀਟਿੰਗ 'ਚ ਸ਼ਾਮਲ ਹੋਣ ਵਾਸਤੇ ਪਹੁੰਚੇ ਹੋ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਮਨਦੀਪ ਸਿੰਘ ਹੋਣਾਂ ਦੀ ਕਹਿੰਦੇ ਮੀਟਿੰਗ ਹੈ ਜੀ। ਇਹ ਲੋਕ ਤਾਂ ਚਰਚਾਵਾਂ ਕਰ ਰਹੇ ਨੇ ਵੀ ਭਾਈ ਹਿੰਦੂ ਲੋਕ ਮਨਦੀਪ ਸਿੰਘ ਦੇ ਨਾਲ ਨਹੀਂ ਹੈਗੇ, ਅੱਜ ਹਿੰਦੂ ਵੀ ਖੜ ਗਏ ਜੀ ਮਨਦੀਪ ਸਿੰਘ ਦੇ ਨਾਲ।
ਵੀਰ ਜੀ, ਹਿੰਦੂ ਸਿੱਖ ਤੇ ਸ਼ੁਰੂ ਤੋਂ ਇੱਕ ਆ, ਇਹਦੇ ਆਪਣੀ ਆਪਣੀ ਵੱਖਰੀ ਸੋਚ ਆ।
ਹਾਂ
ਹਿੰਦੂ ਸਿੱਖ ਤਾਂ ਸ਼ੁਰੂ ਤੋਂ ਇੱਕ ਆ, ਹੋਰ ਕੋਈ ਹੈਗੇ ਸੀ?
ਹਾਂ ਹੂੰ ਉਹ ਇਹਨਾਂ ਦੇ ਵਿਰੋਧੀ ਇਹ ਕਹੀ ਜਾਂਦੇ ਵੀ ਭਾਈ ਇਹ ਇਹਨਾਂ ਦੇ ਨਾਲ ਇਕੱਲੇ ਸਿੱਖ ਹੀ ਖੜੇ ਜੀ, ਹਿੰਦੂ ਲੋਕ ਖੜੇ ਹੀ ਨਹੀਂ ਜੀ।
ਦੱਸੋ ਮੈਨੂੰ, ਹੈਗੇ ਕੋਈ ਤੇ? ਉਹ ਗਲਤ ਸੋਚ ਆ ਨਾ, ਉਹ ਹਰ ਕਿਸੇ ਦੀ ਗਲਤ ਸੋਚ ਆ।
ਹੂੰ ਹੂੰ
ਹਿੰਦੂ ਸਿੱਖ ਦੇ ਵੱਖ ਹੈ ਹੀ ਨਹੀਂ ਕਦੀ, ਸ਼ੁਰੂ ਤੋਂ ਹੀ ਨਹੀਂ ਹੈਗੇ।
ਹੂੰ ਅੱਛਾ, ਤੁਹਾਨੂੰ ਜਾਂ ਇੱਕ ਹਿੰਦੂ ਹੋਣ ਦੇ ਨਾਤੇ ਤੁਹਾਨੂੰ ਮਨਦੀਪ ਸਿੰਘ 'ਚ ਕੀ ਖਾਸੀਅਤ ਲੱਗਦੀ ਹੈ ਜੀ?
ਖਾਸੀਅਤ ਬੰਦੇ, ਹਰ ਇੱਕ ਬੰਦੇ ਦੀ ਆਪਣੀ ਕੁਆਲਿਟੀ ਹੁੰਦੀ ਆ, ਹਰ ਚ ਹੁੰਦੀ ਆ।
ਹੂੰ ਹੂੰ
ਇਹ ਕਿਹਦੇ ਚ ਅਲੱਗ ਹੁੰਦੀ ਆ, ਦੱਸੋ ਮੈਨੂੰ?
ਹੂੰ
ਹੁੰਦੀ ਕਿਸੇ ਚ ਅਲੱਗ? ਜੇ ਉਹਨਾਂ 'ਚ ਕੋਈ ਕੁਆਲਿਟੀ ਹੋਊਗੀ ਤਾਂ ਲੋਕ ਖਲੋਤੇ ਉਹਨਾਂ ਨਾਲ।
ਤੁਹਾਨੂੰ ਕੀ ਖਾਸੀਅਤ ਲੱਗਦੀ ਮਨਦੀਪ ਸਿੰਘ ਦੇ ਵਿੱਚ ਜੀ?
ਸੱਚਾਈ, ਜਿਹੜੇ ਨਸ਼ਿਆਂ ਦੇ ਵਿਰੋਧ ਨੇ, ਠੀਕ ਹੈ, ਉਹ ਇਹਦੇ ਬਹੁਤ ਵਿਰੋਧ ਨੇ, ਅਸੀਂ ਖੁਦ ਵਿਰੋਧ ਹਾਂ।
ਅੱਛਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਜਿਹੜੇ ਕਹਿੰਦੇ ਵੀ ਭਾਈ ਇਹਨਾਂ ਦੇ ਨਾਲ ਹਿੰਦੂ ਜਾਂ ਹੋਰ ਧਰਮਾਂ ਦੇ ਲੋਕ ਖੜੇ ਹੀ ਨਹੀਂ ਮਨਦੀਪ ਸਿੰਘ ਹੋਣਾ ਨਾਲ?
ਉਹ ਦੇਖੋ, ਜਦੋਂ ਚਾਰ ਭਾਂਡੇ ਹੁੰਦੇ ਕਹਿੰਦੇ ਬੋਲਦੇ ਹੁੰਦੇ ਆ, ਠੀਕ ਹੈ, ਅਸੀਂ ਉਹ ਭਾਂਡੇ ਗਿਣਦੇ ਆ। ਬਾਕੀ ਆ ਵੀਰ ਜੀ ਉਹਨਾਂ ਨੇ ਕੀਤਾ ਵਾ, ਇਹਨਾਂ ਨੇ ਕੀਤਾ ਘੱਟ।
ਅੱਛਾ ਬਾਈ ਜੀ, ਤੁਸੀਂ ਅੱਜ ਇੱਥੇ ਤੁਸੀਂ ਇਕੱਠ ਕੀਤਾ ਜੀ ਇਹ?
ਨਹੀਂ, ਇਹ ਸਰਬਜੀਤ ਭਾਜੀ ਸਾਡੇ ਵੱਡੇ ਵੀਰ ਜੀ ਆ, ਉਹਨਾਂ ਨੇ ਸਾਨੂੰ ਕਿਹਾ ਸੀ, ਅਸੀਂ ਉਹਨਾਂ ਦੇ ਨਾਲ ਸ਼ੁਰੂ ਤੋਂ ਹੀ ਆ ਕਿ ਮਤਲਬ ਜਿਸ ਤੇ ਸਾਨੂੰ ਚੰਗਾ ਲੱਗਦਾ ਵਾ।
ਅੱਛਾ ਜੀ।
ਅਸੀਂ ਇਹ ਚੀਜ਼ ਸੋਚਦੇ ਆ ਕਿ ਸਭ ਤੋਂ ਮੇਨ ਜਿਹੜੀ ਚੀਜ਼ ਹੈਗੀ ਆ ਉਹ ਹੈਗੀ ਆ ਨਸ਼ਿਆਂ ਦਾ। ਸਭ ਤੋਂ ਜ਼ਿਆਦਾ ਪ੍ਰੋਪਗੈਂਡਾ ਹੈਗਾ ਨਸ਼ਿਆਂ ਦਾ। ਇਸ ਚੀਜ਼ ਦਾ ਇਹਨਾਂ ਦੇ ਨਾਲ ਸਾਨੂੰ ਤੁਰਨਾ, ਭਾਈ ਅੰਮ੍ਰਿਤਪਾਲ ਜੀ ਦੇ ਨਾਲ ਵੀ ਤੁਰਨ ਦੇ ਨਾਲ ਸਾਨੂੰ ਇਹੋ ਚੀਜ਼ ਸੀ, ਇਹਨਾਂ ਦੇ ਨਾਲ ਵੀ ਤੁਰਨ ਦੇ ਨਾਲ ਕਿ ਸਾਨੂੰ ਇਸ ਚੀਜ਼ ਦਾ ਸਭ ਤੋਂ ਵੱਧ ਤੋਂ ਵੱਧ ਬੈਨੀਫਿਟ ਹੈਗਾ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਕਿਸੇ ਚੰਗੇ ਪਾਸੇ ਲੱਗੂਗੀ।
ਹੋਰ ਧਿਰ ਵੱਲ ਕਿਉਂ ਨਹੀਂ ਗਏ ਤੁਸੀਂ? ਬਹੁਤ ਸਾਰੀਆਂ ਧਿਰਾਂ ਜੀ ਤਰਨਤਾਰਨ ਦੇ ਵਿੱਚ ਪ੍ਰਚਾਰ ਕਰ ਰਹੀਆਂ ਨੇ ਜੀ।
ਭਾਜੀ ਬਹੁਤ ਜ਼ਿਆਦੀਆਂ ਧਿਰਾਂ ਹੈਗੀਆਂ, ਸਾਰੀਆਂ ਆਪੋ ਆਪਣਾ ਪ੍ਰੋਪਗੈਂਡਾ ਸਾਰਿਆਂ ਨੂੰ ਪਤਾ ਵਾ, ਕਹਿਣ ਦੀ ਲੋੜ ਨਹੀਂ ਆ ਕਿ ਆਪਾਂ ਹਰ ਇੱਕ ਚੀਜ਼ ਵੇਖੀ ਆ, ਕਿੰਨੇ ਕੀ ਕੀਤਾ, ਕਿੰਨੇ ਕੀ ਕੀਤਾ। ਇਸ ਚੀਜ਼ ਦੀ ਆਪਾਂ ਨੂੰ ਕਿਸੇ ਨੂੰ ਕਹਿਣ ਦੀ ਕੋਈ ਸੁਝਣ ਦੀ ਲੋੜ ਨਹੀਂ। ਲੋਕੀ ਸਾਰੇ ਜਾਣਦੇ ਆ, ਸਾਰੇ ਵੇਖਦੇ ਆ ਕਿ ਭਾਈ ਸਾਹਿਬ ਹੋਣੀ ਜਦੋਂ ਆਏ ਸੀ ਉਦੋਂ ਕੀ ਕੀਤਾ ਸੀ, ਕੀ ਫਰਕ ਪਿਆ ਸੀ ਤੇ ਕੀ ਹੋਇਆ, ਉਹ ਗੱਲ ਦਾ ਸਾਰਿਆਂ ਨੂੰ ਪਤਾ ਵਾ।
ਕੀ ਕੀਤਾ ਸੀ ਭਾਈ ਸਾਹਿਬ ਨੇ?
ਭਾਜੀ ਸਾਹਿਬ ਨੇ ਨਸ਼ਿਆਂ ਦੇ ਵਿਰੁੱਧ ਸਭ ਤੋਂ ਵੱਡੀ ਮੁਹਿੰਮ ਰਚੀ ਸੀ, ਨਸ਼ਿਆਂ ਦੇ ਵਿਰੁੱਧ ਬੱਚੇ ਆਪਣੇ ਕੋਲ ਰੱਖ ਕੇ ਬੱਚਿਆਂ ਨੂੰ ਚੰਗੀ ਸਿੱਖਿਆ। ਕਈਆਂ ਪਿੰਡਾਂ ਦੇ ਲੋਕ ਹਜੇ ਤੱਕ ਵੀ ਇਹ ਗੱਲ ਸਾਨੂੰ ਕਹਿੰਦੇ ਆ ਕਿ ਹਾਂ ਬਈ ਜੀ, ਸਾਡਾ ਬੱਚਾ ਅੱਜ ਇਸ ਚੀਜ਼ ਤੇ ਬਚ ਗਿਆ, ਉਸ ਚੀਜ਼ ਨੂੰ ਮੋੜ ਕੇ ਇਸ ਚੀਜ਼ ਤੇ ਆ ਗਿਆ। ਜਿਹੜੀ ਲੋਕ ਹੈਗੇ ਆ, ਉਹ ਇਹੋ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਧੀ ਪੁੱਤ ਆ, ਉਹ ਕਿਸੇ ਚੰਗੀ ਸਿੱਖਿਆ ਦੇ ਮਗਰ ਲੱਗਣ ਤੇ ਚੰਗਾ ਕੰਮ ਕਰਨ।
ਅੱਛਾ, ਮਨਦੀਪ ਸਿੰਘ ਬਾਰੇ ਹਿੰਦੂ ਵੋਟਰ ਕੀ ਸੋਚ ਰਿਹਾ ਜੀ?
ਭਾਜੀ, ਸਾਰੇ ਬਹੁਤ ਵਧੀਆ ਸੋਚਣ ਦੇ ਆ। ਸਰਕਾਰਾਂ ਦੀਆਂ ਆਪੋ ਆਪਣੀਆਂ ਸਾਰੇ ਦੀਆਂ ਗੱਲਾਂ ਹੁੰਦੀਆਂ ਵਾ, ਜੇ ਕੋਈ ਇੱਕ ਦੂਜੇ ਨੂੰ ਮਾੜਾ ਚੰਗਾ ਬੋਲੂਗਾ ਨਹੀਂ ਤਾਂ ਕਿਸ ਤਰ੍ਹਾਂ ਗਾਂਹ ਆਊਗਾ? ਇਸ ਕਰਕੇ ਸਾਨੂੰ ਜਿਹੜੀ ਚੀਜ਼ ਆ, ਅਸੀਂ ਇਸ ਚੀਜ਼ ਨੂੰ ਮੰਨਦੇ ਆ ਕਿ ਸਾਨੂੰ ਬਹੁਤ ਵਧੀਆ, ਅਸੀਂ ਚਾਹੁੰਦੇ ਆ ਕਿ ਆਉਣ ਵਾਲਾ ਸਮਾਂ ਬਹੁਤ ਵਧੀਆ ਆਊਗਾ।
ਸ਼ਹਿਰੀ ਵੋਟਰ ਕੀ ਸੋਚਦੇ ਨੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਨ੍ਹਾਂ ਦਾ ਸਮਰਥਨ ਦਿੱਤਾ ਗਿਆ ਹੈ ਮਨਦੀਪ ਸਿੰਘ ਦਾ, ਉਹ ਉਹਨਾਂ ਬਾਰੇ ਸ਼ਹਿਰੀ ਵੋਟਰ ਕੀ ਸੋਚ ਰਹੇ ਆ ਜੀ?
ਭਾਜੀ, ਸ਼ਹਿਰੀ ਵੋਟਰ ਵੀ ਸਾਰਾ ਪੋਜ਼ਿਟਿਵ ਹੀ ਸੋਚ ਰਹੇ ਆ। ਉਹ ਗੱਲ ਵੱਖਰੀ ਆ ਕਿ ਕਿਸੇ ਦੇ ਮੂੰਹ ਤੇ ਕੋਈ ਤੇ ਕਿਸੇ ਦੇ ਮੂੰਹ ਤੇ ਕੋਈ, ਪਰ ਸ਼ਹਿਰੀ ਵੋਟ ਲੋਕੀ ਜਾਣਦਾ ਆ, ਸਾਰਿਆਂ ਦੇ ਕੋਲ, ਸਾਰਿਆਂ ਕੋਲੋਂ ਵੇਖਣ ਦਾ ਆ, ਸਾਰਿਆਂ ਦੇ ਮੂੰਹ ਤੇ ਭਾਈ ਸਾਹਿਬ ਦਾ ਹੀ ਨਾਮ ਆ।
ਤੁਹਾਡੀ ਜ਼ੁਬਾਨ ਤੇ ਕਿਹਦਾ ਨਾਮ ਹੈ ਜੀ?
ਭਾਈ ਮਨਦੀਪ ਸਿੰਘ।
ਤੁਹਾਡੀ ਤੇ ਜੀ?
ਮਨਦੀਪ ਸਿੰਘ ਭਾਜੀ।
ਤੁਹਾਡੀ ਜ਼ੁਬਾਨ ਤੇ ਕਿਹਦਾ ਨਾਮ ਹੈ ਜੀ ਇਲੈਕਸ਼ਨ 'ਚ?
ਮਨਦੀਪ ਸਿੰਘ ਜੀ ਦਾ ਜੀ।
ਤੁਹਾਡੀ ਤੇ ਜੀ?
ਮਨਦੀਪ ਸਿੰਘ ਜੀ।
ਤੁਹਾਡੀ ਤੇ ਸਰਦਾਰ ਸਾਹਿਬ?
ਮਨਦੀਪ ਸਿੰਘ।
ਤੁਹਾਡੀ ਤੇ ਸਰਦਾਰ ਸਾਹਿਬ?
ਮਨਦੀਪ ਸਿੰਘ ਜੀ।
ਕਿਉਂ ਜੀ ਮਨਦੀਪ ਸਿੰਘ ਕਿਉਂ?
ਬਹੁਤ ਚੰਗੇ ਇਨਸਾਨ ਆ, ਬਹੁਤ ਵਧੀਆ ਕੰਮ ਕਰਦੇ ਜੀ ਆ, ਬਹੁਤ ਵਧੀਆ। ਹਾਂਜੀ, ਚੰਗੇ ਬੰਦੇ, ਬਹੁਤ ਵਧੀਆ ਕੰਮ ਨਸ਼ੇ ਵਿਰੋਧੀ ਕਰਦੇ ਆ ਜੀ। ਹਾਂਜੀ।
ਤੁਸੀਂ ਕਿਹਨੂੰ ਜਿਤਾਓਗੇ ਜੀ?
ਭਾਈ ਮਨਦੀਪ ਸਿੰਘ ਨੂੰ ਜੀ।
ਤੁਸੀਂ ਜੀ?
ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਪੂਰਾ ਮਾਝਾ ਵਾ, ਔਰ ਮਾਝਾ ਤਾਂ ਵਾ ਜੀ, ਕੁਰਬਾਨੀ ਬਹੁਤ ਵੱਡੀ ਆ, ਔਰ ਕੁਰਬਾਨੀ ਉਹ ਆ ਕਿ ਜਿੱਥੇ ਜਿੱਥੇ ਜਦੋਂ ਵੀ ਕਿਸੇ ਨੇ ਕੁਰਬਾਨੀ ਦਿੱਤੀ ਆ, ਔਰ ਉਸ ਕੁਰਬਾਨੀ ਨੂੰ ਸਜਦਾ ਸਾਰਾ ਪੰਜਾਬ ਕਰਦਾ ਆ। ਔਰ ਇੱਥੇ ਇਕੱਲੇ ਸਿੱਖ ਹੀ ਨਹੀਂ, ਹਿੰਦੂ ਭਰਾ ਵੀ ਸਾਡੇ ਨਾਲ ਖੜੇ ਆ। ਔਰ ਅਸੀਂ ਇੱਕ ਚੀਜ਼ ਦਾ ਨਾਅਰਾ ਬੁਲੰਦ ਕਰਕੇ ਹਮੇਸ਼ਾ ਰੱਖਿਆ ਕਿ ਇਹ ਨੌ ਮਾਸ ਦਾ ਰਿਸ਼ਤਾ, ਹਿੰਦੂ ਭਰਾਵਾਂ ਨੂੰ ਜਦੋਂ ਜਿੱਥੇ ਵੀ ਸਾਡੀ ਲੋੜ ਪਵੇ, ਅਸੀਂ ਹਿੱਕਾਂ ਡਾਹ ਕੇ ਆਪਣੇ ਭਰਾਵਾਂ ਦੇ ਨਾਲ ਆ ਔਰ ਕਿਸੇ ਵੀ ਗੱਲ ਦੀ ਜਿਹੜੀ ਉਹ ਮੁਸ਼ਕਲ ਨਹੀਂ ਆਉਣ ਦਿੰਦੇ।
ਮਨਦੀਪ ਸਿੰਘ ਨੂੰ ਲੋਕ ਕਿਉਂ ਜਿਤਾਉਣ ਜਾਂ ਲੋਕਾਂ ਦੇ ਮਨ ਦੇ ਵਿੱਚ ਕਿਉਂ ਇਹ ਸੋਚਣ ਵੀ ਅਸੀਂ ਮਨਦੀਪ ਸਿੰਘ ਨੂੰ ਜਿਤਾਉਣਾ ਹੈ ਜੀ, ਕਾਰਨ ਕੀ ਹੈ ਜੀ ਉਹਦਾ?
ਦੇਖੋ ਜੀ, ਮੈਂ ਇਹ ਪਹਿਲਾਂ ਤੁਹਾਨੂੰ ਦੱਸਿਆ ਜੀ ਕਿ ਜਦੋਂ ਕੋਈ ਕੁਰਬਾਨੀ ਕਿਸੇ ਨੇ ਵੀ ਕੀਤੀ ਹੈ ਤਾਂ ਸਾਰੀ ਕੌਮ ਸਜਦਾ ਕਰਦੀ। ਕੁਰਬਾਨੀ ਸੰਦੀਪ ਸਿੰਘ ਸੰਨੀ ਦੀ ਬੜੀ ਵੱਡੀ ਆ, ਔਰ ਜਦੋਂ ਕੋਈ ਕੁਰਬਾਨੀ ਕਰਦਾ ਉਹਦੀਆਂ ਕੁੱਲਾਂ ਤਰ ਜਾਂਦੀਆਂ, ਔਰ ਇਹ ਕੁੱਲਾਂ ਤਾਂ ਉਹਦਾ ਭਰਾ ਵਾ। ਇੱਕ ਚੀਜ਼ ਇਹ ਆ। ਦੂਸਰੀ ਮੇਨ ਮੁੱਦਾ ਸੀ ਨਸ਼ਿਆਂ ਦਾ, ਕਿ ਨਸ਼ਿਆਂ ਨੂੰ ਜੜ੍ਹ ਚੋਂ ਜੇ ਕੋਈ ਪੁੱਟੇਗਾ ਤਾਂ ਵਾਰਸ ਪੰਜਾਬ ਦੇ ਜਥੇਬੰਦੀ, ਕਿਉਂਕਿ ਘਰਾਂ ਦਾ ਬੇੜਾ ਗਰਕ ਹੋ ਗਿਆ। ਹਰ ਗਲੀ ਦੇ ਮੋੜ ਦੇ ਉੱਤੇ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲੇ ਖਲੋ ਜਾਂਦੇ ਆ, ਤੇ ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਧੀਆਂ ਵੀ ਰਹਿੰਦੀਆਂ, ਭੈਣਾਂ ਵੀ ਰਹਿੰਦੀਆਂ, ਬਾਹਰ ਨਿਕਲਣਾ ਮੁਸ਼ਕਲ ਹੋਇਆ ਜੀ। ਨਹੀਂ ਤਾਂ ਸਾਡਾ ਪੰਜਾਬ ਐਸਾ ਸੀਗਾ ਕਿ ਧੀ ਭੈਣ ਕੱਲੀ ਗੁਰੂ ਘਰ ਜਾ ਕੇ ਕੱਲੀ ਵਾਪਸ ਆ ਸਕਦੀ ਸੀ, ਪਰ ਅੱਜ ਉਹ ਘਰ ਦੇ ਬਾਹਰ ਥੋੜਾ ਕੂੜਾ ਸੁੱਟਣ ਨਹੀਂ ਜਾ ਸਕਦੀ ਖਾਲੀ ਜਗ੍ਹਾ ਦੇ ਉੱਤੇ। ਕਾਰਨ ਕੀ ਆ ਕਿ ਨਸ਼ਾ ਵੇਚਣ ਕਰਨ ਵਾਲੇ ਗਲੀਆਂ ਦੇ ਮੋੜਾਂ ਤੇ ਖਲੋਤੇ ਆ। ਜੇ ਇਸ ਚੀਜ਼ ਨੂੰ ਰੋਕਣਾ, ਅਸੀਂ ਆਪਣੀ ਧੀਆਂ ਭੈਣਾਂ ਨੂੰ ਸੇਵ ਕਰਨਾ, ਤਾਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਸਾਥ ਦੇਣਾ ਪੈਣਾ, ਕਿਉਂਕਿ ਨਸ਼ਾ ਬਹੁਤ ਵੱਡਾ ਕੋਹੜ, ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ੇ ਦਾ ਚੱਲ ਰਿਹਾ ਜੀ।
ਅੱਛਾ ਬਾਈ ਜੀ, ਇਲੈਕਸ਼ਨ ਦੇ ਵਿੱਚ ਬੋਤਲ ਕਲਚਰ ਬੜਾ ਚੱਲਦਾ ਹੈ ਜੀ, ਰਾਸ਼ਨ ਕਲਚਰ ਬੜਾ ਬੜਾ ਚੱਲਦਾ ਹੈ। ਇਹ ਮਾਝੇ ਵਾਲੇ ਬੋਤਲਾਂ ਜਾਂ ਰਾਸ਼ਨ ਨੂੰ ਲੈ ਕੇ ਇਹ ਉਸ ਧਿਰ ਦੇ, ਜਿਹੜੀ ਧਿਰ ਇਹਨਾਂ ਨੂੰ ਸਮਾਨ ਵੰਡੂਗੀ ਜੀ, ਉਹਨਾਂ ਦੇ ਹੱਕ 'ਚ ਭੁਗਤ ਜਾਣਗੇ ਜੀ?
ਦੇਖੋ ਜੀ, ਇਹ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ, ਭਾਈ ਮਨਦੀਪ ਸਿੰਘ ਹੁਣਾਂ ਦਾ ਸਾਥ ਦੇਣ ਵਾਲੇ ਬੰਦੇ ਆ, ਇਹ ਵਿਕਣ ਵਾਲੇ ਬੰਦੇ ਨਹੀਂ। ਤੁਹਾਨੂੰ ਤੇ ਜਿਹੜਾ ਵੀ ਬੰਦਾ ਦਿਖੂਗਾ, ਇਹ ਨਾ ਤਾਂ ਨੋਟਾਂ ਤੇ, ਨਾ ਬੋਤਲ ਤੇ, ਨਾ ਸ਼ਰਾਬ ਤੇ, ਨਾ ਰਾਸ਼ਨ ਤੇ, ਇਹ ਕੋਈ ਬੰਦਾ ਨਹੀਂ। ਇਹ ਘਰੋਂ ਅਰਦਾਸਾਂ ਕਰਕੇ ਤੁਰੇ ਹੋਏ ਨੇ ਕਿ ਗੁਰੂ ਸਾਹਿਬ ਅੰਗ ਸੰਗ ਰਹਿਣ ਔਰ ਅਰਦਾਸਾਂ ਕੀਤੀਆਂ ਗੁਰੂ ਸਾਹਿਬ ਪ੍ਰਵਾਨ ਕਰਨ। ਔਰ ਇਹਨਾਂ ਵਿੱਚੋਂ ਕੋਈ ਬੰਦਾ ਵਿਕਾਊ ਨਹੀਂ। ਜਿਹੜੇ ਵਿਕਾਊ ਨੇ ਉਹ ਦੂਜੀਆਂ ਪਾਰਟੀਆਂ ਨਾਲ ਹੋ ਸਕਦਾ ਜੁੜੇ ਹੋਣ, ਪਰ ਇਸ ਜਿਹੜੀ ਜਥੇਬੰਦੀ ਨਾਲ ਜਿਹੜੇ ਵੀ ਪਰਿਵਾਰ ਜੁੜੇ ਨੇ, ਇਹਨਾਂ 'ਚ ਕੋਈ ਵਿਕਾਊ ਨਹੀਂ। ਔਰ ਬੋਤਲ ਜਿਹੜੀ ਨਸ਼ਾ ਜਾਂ ਰਾਸ਼ਨ ਆ, ਉਹਦਾ ਵਾਰਸ ਪੰਜਾਬ ਜਥੇਬੰਦੀ ਤੇ ਕੋਈ ਪ੍ਰਭਾਵ ਜਿਹੜਾ ਉਹ ਨਹੀਂ ਪੈਂਦਾ। ਮਨਦੀਪ ਸਿੰਘ ਸੰਨੀ ਦੀ ਸਾਥ ਦੇਣ ਲਈ ਲੋਕ ਦਿਲੋਂ ਜਿਹੜਾ ਤੁਰੇ ਹੋਏ ਨੇ ਜੀ।
ਅੱਛਾ, ਕਿੰਨੀ ਕੁ ਲੀਡ ਦੇ ਨਾਲ ਜਿੱਤ ਹਾਸਲ ਹੋਣ ਦਾ ਅਨੁਮਾਨ ਹੈ ਜੀ ਤੁਹਾਨੂੰ?
ਦੇਖੋ ਜੀ, ਇਹ ਜਿਮਨੀ ਚੋਣ ਆ ਔਰ ਇਹਦੇ ਉੱਤੇ 35-40 ਹਜ਼ਾਰ ਜੇ ਜਿਹਨੂੰ ਵੋਟ ਪੈ ਜਾਂਦੀ ਉਹ ਜਿੱਤ ਵੀ ਸਕਦਾ। ਇਸ ਕਰਕੇ ਇਹ ਲੀਡਾਂ ਵੱਡੀਆਂ ਨਹੀਂ ਹੁੰਦੀਆਂ, ਕਿਉਂਕਿ ਕਾਗਜ਼ ਬੜੇ ਲੋਕਾਂ ਨੇ ਭਰੇ ਹੋਏ ਨੇ ਔਰ ਜ਼ਿਆਦਾ ਲੋਕ ਕੈਂਡੀਡੇਟ ਖੜੇ ਹੋਣ ਕਰਕੇ ਹੋ ਸਕਦਾ ਲੀਡ ਜ਼ਿਆਦਾ ਵੱਡੀ ਨਾ ਹੋਵੇ, ਮੁਕਾਬਲੇ ਫਸੇ ਰਹਿਣ। ਔਰ ਇਸ ਕਰਕੇ ਮਤਲਬ ਜਿਹੜੀ ਜਿੱਤ ਆ ਉਹਦੇ ਲਈ ਜਿਹੜੀ ਅਰਦਾਸਾਂ ਲੋਕ ਘਰ ਘਰ ਦੇ ਵਿੱਚ ਅਰਦਾਸਾਂ ਕਰ ਰਹੇ ਕਿ ਪੰਥ ਦੀ ਔਰ ਗੁਰੂ ਦੇ ਸਿੰਘਾਂ ਦੀ ਜਿਹੜੀ ਜਿੱਤ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਇਹ ਬਾਈ ਜੀ, ਤੁਸੀਂ ਕਿਹਦੇ ਲਈ ਪ੍ਰਚਾਰ ਕਰ ਰਹੇ ਹੋ ਜੀ? ਕਿਹੜੇ ਉਮੀਦਵਾਰ ਲਈ ਪ੍ਰਚਾਰ ਕਰ ਰਹੇ ਹੋ ਜੀ?
ਭਾਈ ਮਨਦੀਪ ਸਿੰਘ ਜੀ ਵਾਸਤੇ।
ਕਿਉਂ ਜੀ, ਤੁਸੀਂ ਉਹਨਾਂ ਵਾਸਤੇ ਕਿਉਂ ਪ੍ਰਚਾਰ ਕਰ ਰਹੇ ਹੋ ਜੀ?
ਸਾਨੂੰ ਉਹਨਾਂ ਦੇ ਤੁਹਾਨੂੰ ਹੁਣ ਵੀ ਉਹ ਗੱਲ ਦੱਸੀ ਆ ਕਿ ਸਾਨੂੰ ਜੋ ਉਹਨਾਂ ਦਾ ਪੋਜ਼ਿਟਿਵ ਥਿੰਕ ਆ ਕਿ ਉਹ ਸੱਚਾਈ ਦੇ ਨਾਲ ਚੱਲਣ ਵਾਲੇ ਆ। ਸਾਨੂੰ ਮੇਨ ਚੀਜ਼ ਆ ਸਾਡੇ ਸਭ ਤੋਂ ਜ਼ਿਆਦੀ, ਹਰ ਇੱਕ ਸਰਕਾਰਾਂ ਆਈਆਂ ਵਾ, ਹਰ ਇੱਕ ਸਰਕਾਰਾਂ ਦੇ ਵਿੱਚ ਲੋਕਾਂ ਦਾ ਸਿਰਫ ਇੱਕੋ ਹੀ ਗਠਨ ਰਿਹਾ ਕਿ ਨਸ਼ਾ ਖਤਮ ਹੋਵੇ, ਨਸ਼ਾ ਖਤਮ ਹੋਵੇ। ਆਪਾਂ ਜਦੋਂ ਪ੍ਰੋਪੋਗੰਡਾ ਦਿੰਨੇ ਆ ਕਿ ਹਾਂ ਬਈ ਨਸ਼ਾ ਖਤਮ ਕਰ ਦਾਂਗੇ ਅਸੀਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਹੁਣ ਜਿਹੜੀ ਜਨਤਾ ਵਾ ਉਹ ਜਾਗ ਚੁੱਕੀ ਆ। ਹੁਣ ਜਾਗਦੀਆਂ ਜ਼ਮੀਰਾਂ ਵਾਲੇ ਉਹ ਜਨਤਾ ਜਾਗ ਚੁੱਕੀ ਆ। ਹੁਣ ਲੋਕਾਂ ਨੇ ਕਿਸੇ ਦੇ ਉਹਦੇ ਵਿੱਚ ਨਹੀਂ ਆਉਣਾ ਕਿ ਹਾਂ ਬਈ ਇਹ ਨਸ਼ਾ, ਕਿਉਂਕਿ ਹਰ ਇੱਕ ਚੀਜ਼ ਉਹਨਾਂ ਨੇ ਵੇਖ ਲਈ ਆ। ਭਾਈ ਅੰਮ੍ਰਿਤਪਾਲ ਸਾਹਿਬ ਜੀ ਐਮਪੀ ਬਾਅਦ ਚ ਬਣੇ ਸੀ, ਉਸ ਤੋਂ ਪਹਿਲਾਂ ਤੁਸੀਂ ਹਿਸਾਬ ਲਾਓ ਕਿ ਉਹਨਾਂ ਦਾ ਸੁਧਾਰ ਕੀ ਸੀ। ਉਹਨਾਂ ਨੇ ਨਸ਼ੇ ਦਾ ਮੋਰਚਾ ਸਭ ਤੋਂ ਪਹਿਲਾਂ ਚੁੱਕਿਆ। ਸਭ ਤੋਂ ਪਹਿਲਾਂ ਚੁੱਕ ਕੇ ਕਈ ਇਨਸਾਨ ਇਹੋ ਜਿਹੇ ਕਿ ਮੈਂ ਖੁਦ ਉੱਥੇ ਕਈ ਬੰਦੇ ਛੱਡ ਕੇ ਆਇਆ ਸੀ ਉਹਨਾਂ ਦੇ ਕੋਲ। ਕੁਝ ਇਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਹੈਗਾ ਵਾ, ਇਸ ਚੀਜ਼ ਨੂੰ ਆਪਾਂ ਸਭ ਤੋਂ ਜ਼ਿਆਦਾ ਜਿਹੜੀ ਆਮ ਦੁਨੀਆ ਵਾ, ਜਿਹੜੇ ਲੋਕ ਆ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਵਿੱਚ ਆ, ਉਹ ਸਾਰੇ ਜਾਣੇ ਚਾਹੁੰਦੇ ਆ ਕਿ ਇੱਕ ਵਾਰੀ ਕੋਈ ਉਹੋ ਜਿਹੀ ਸੁੱਚੀ ਸਰਕਾਰ ਆਵੇ ਜਿਹਦਾ ਕਰਕੇ ਆਪਣਾ ਕੱਲ ਨੂੰ ਵਧੀਆ ਕੰਮ ਚੱਲ ਸਕੇ।
ਹੁਣ ਲਹਿਰ ਬਣ ਗਈ ਹੈ ਜੀ ਮਨਦੀਪ ਸਿੰਘ ਦੀ ਤਰਨਤਾਰਨ 'ਚ?
ਬਣ ਗਈ ਆ ਜੀ, ਬਣ ਗਈ। ਹਾਂਜੀ, ਪੂਰੀ ਬਣੀ ਆ ਜੀ। ਕੋਈ ਦੱਸੇ ਭਾਵੇਂ ਨਾ ਦੱਸੇ, ਪਰ ਲਹਿਰ ਪੂਰੀ ਬਣੀ ਆ ਜੀ ਉਹਨਾਂ ਦੀ।
ਕਹਿੰਦੇ ਅੰਦਰ ਖਾਤੇ ਲੋਕੀ ਬਹੁਤ ਭੁਗਤ ਜਾਂਦੇ ਜੀ।
ਬਿਲਕੁਲ ਜੀ, ਸਭ ਐਰਕੀ ਲੋਕਾਂ ਨੇ ਇਹੀ ਕੰਮ ਕਰਨਾ ਜੇ। ਉਹ ਪਿੱਛੇ ਵਾਰੀ ਜਿਸ ਤਰ੍ਹਾਂ ਲੈਣਾ ਸਾਰਿਆਂ ਕੋਲ ਕਰਨਾ, ਪਰ ਲੋਕਾਂ ਦੀ ਇਸ ਵਾਰ ਜਿਹੜੀ ਜ਼ਮੀਰ ਜਾਗਦੀ ਆ, ਉਹਨਾਂ ਨੇ ਸਾਰਿਆਂ ਨੂੰ ਪ੍ਰੋਪਗੈਂਡਾ ਉਹਨਾਂ ਨੇ ਦੇਖ ਲਿਆ ਵਾ ਕੀ ਕੀਤਾ ਕੀ ਨਹੀਂ ਕੀਤਾ। ਪਰ ਇਸ ਵਕਤ ਦਾ ਜਿਹੜਾ ਸਮਾਂ ਹੈਗਾ ਵਾ, ਉਹ ਭਾਈ ਮਨਦੀਪ ਸਿੰਘ ਵੱਲ ਚੜ੍ਹਦੀਆਂ ਕਲਾ ਜਿੱਤਣਗੇ।
ਮਤਲਬ ਲੋਕ ਚੋਣ ਮੀਟਿੰਗਾਂ 'ਚ ਹਰੇਕ ਦੀ 'ਚ ਜਾਣਗੇ, ਭੁਗਤ ਕਿਸੇ ਹੋਰ ਪਾਸੇ ਜਾਂਦੇ ਹਨ।
ਭੁਗਤ ਕਿਸੇ ਹੋਰ ਜਾਂਦੇ ਆ ਜੀ। ਇਹ ਬਿਲਕੁਲ ਅਸਲੀਅਤ ਗੱਲ ਆ ਜੀ। ਆਪਾਂ ਪਿੱਛੇ ਇਲੈਕਸ਼ਨਾਂ ਦੇ ਵਿੱਚ ਵੇਖਿਆ ਹੀ ਆ ਕੀ ਹੋਇਆ ਵਾ। ਹਰ ਇੱਕ ਕੁਛ ਕਿਸੇ ਨੇ ਸਭ ਕੁਝ ਹੀ ਕੀਤਾ ਤੇ ਬਾਕੀ ਜਦੋਂ ਨੂੰ ਭੁਗਤ ਜਾਂਦੇ, ਜਨਤਾ ਦਾ ਪਤਾ ਹੁੰਦਾ ਉਹਨਾਂ ਨੇ ਕਿੱਧਰ ਨੂੰ ਹੋ ਜਾਣਾ ਵਾ। ਹਾਂਜੀ ਹਾਂਜੀ।
ਅੰਤ ਦੇ ਵਿੱਚ ਉਹਨਾਂ ਲੋਕਾਂ ਨੂੰ ਕੀ ਜਵਾਬ ਹੈ ਜਿਹੜੇ ਕਹਿੰਦੇ ਵੀ ਭਾਈ ਇਹਨਾਂ ਦੇ ਨਾਲ, ਮਨਦੀਪ ਸਿੰਘ ਉਹਨਾਂ ਦੇ ਨਾਲ ਇਕੱਲੇ ਸਿੱਖ ਹੀ ਖੜੇ ਆ ਜੀ, ਹੋਰ ਧਰਮਾਂ ਦੇ ਲੋਕ ਨਹੀਂ ਖੜੇ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਭਾਜੀ, ਤੁਹਾਡੇ ਇੱਥੇ ਸਾਹਮਣੇ ਆ ਇਕੱਠ ਹੋਇਆ ਜੇ, ਇਹਦੇ ਵਿੱਚ ਤੁਸੀਂ ਆਪ ਹਰ ਇੱਕ ਨੂੰ ਪੁੱਛ ਲਓ ਕਿ ਇੱਥੇ ਸਾਰੇ ਸਿੱਖ ਧਰਮ ਵਾਲੇ ਹੀ ਰੁਕੇ ਆ ਜੀ।
ਹਰ ਇੱਕ ਤਰ੍ਹਾਂ, ਹਰ ਇੱਕ ਧਰਮ ਦੇ ਲੋਕ ਆ, ਕਿਉਂਕਿ ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਲੋਕਾਂ ਦੇ ਵਿੱਚ ਸਰ, ਹਰ ਇੱਕ ਦਾ ਬੱਚਾ ਹਰ ਇੱਕ ਕਿਸਮ ਦਾ ਨਸ਼ਿਆਂ ਦੇ ਵਿੱਚ ਹੀ ਉਜੜੇ ਪਏ ਆ ਘਰ, ਬਹੁਤ ਬੁਰੇ ਹਾਲ ਆ। ਤੇ ਸਾਡੀ ਇਹੋ ਹੀ ਇੱਕ ਹੈਗੀ ਆ ਕਿ ਸਭ ਤੋਂ ਮੇਨ ਚੀਜ਼ ਜਿਹੜਾ ਇਹਨਾਂ ਨੇ ਸ਼ੁਰੂ ਤੋਂ ਪ੍ਰੋਪਾਗੈਂਡਾ ਆਪਣਾ ਚੁੱਕਿਆ ਵਾ ਕਿ ਇਹ ਮਤਲਬ ਨਸ਼ਾ ਖਤਮ ਕਰਨਗੇ।
ਤਰਨਤਾਰਨ ਦੇ ਲੋਕਾਂ ਨੂੰ ਕੀ ਕਹੋਗੇ ਜੀ ਇੱਕ ਵੋਟਰ ਹੋਣ ਦੇ ਨਾਤੇ?
ਮੈਂ ਤੇ ਭਾਜੀ ਇਹੋ ਗੱਲ ਤਰਨਤਾਰਨ ਨੂੰ ਲੋਕਾਂ ਨੂੰ ਇਹ ਕਹੂੰਗਾ ਕਿ ਆਪਾਂ ਹਰ ਵਾਰੀ ਆਪਣੀ ਮਰਜ਼ੀ ਕੀਤੀ ਆ, ਜੋ ਕੀਤਾ ਜਿਸ ਤਰ੍ਹਾਂ ਕਿਸੇ ਦੇ, ਪਰ ਮੈਂ ਉਹਨਾਂ ਨੂੰ ਇਹ ਚਾਹੂੰਗਾ ਕਿ ਇਸ ਵਾਰ ਪੂਰਾ ਸੋਚ ਸਮਝ ਕੇ ਜਿਹੜੀ ਚੀਜ਼ ਸਹੀ ਆ ਉਹਨੂੰ ਆਪਾਂ ਅੱਗੇ ਲਿਆਈਏ, ਕਿਸੇ ਦੇ ਮਗਰ ਨਾ ਲੱਗੋ, ਜੋ ਕਿਸੇ ਦਾ ਦਿਲ ਕਰਦਾ, ਮਨ ਕਰਦਾ, ਸੱਚਾਈ ਦੇ ਨਾਲ ਉਹ ਕੰਮ ਕਰੀਏ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਇੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ ਜੀ।
ਕੀ ਮਨਦੀਪ ਸਿੰਘ ਬਾਰੇ ਕੀ ਵਿਚਾਰ ਨੇ ਜਿਹੜੇ ਇੱਥੋਂ ਚੋਣ ਲੜ ਰਹੇ ਜੀ?
ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਜੀ ਜਿਹੜੇ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਇਸ ਕਰਕੇ ਸਿੱਖ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਵੋਟ, ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਬਹੁਮਤ ਨਾਲ ਜਿਤਾਈਏ।
ਠੀਕ ਹੈ ਜੀ।
ਤੇ ਸਾਡਾ ਵੀ ਦਿਲ ਕਰਦਾ ਵੀ ਸਭ ਤੋਂ ਵੱਡਾ ਨਸ਼ਿਆਂ ਦਾ ਮੁੱਦਾ ਹੈ। ਉਹਨਾਂ ਨੇ ਨਸ਼ਿਆਂ ਬਾਰੇ ਪਹਿਲ ਰੱਖੀ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਵੀ ਕਿਹਾ ਵੀ ਨਸ਼ੇ ਬੰਦ ਕੀਤੇ ਜਾਣ। ਅਸੀਂ ਵੀ ਚਾਹੁੰਦੇ ਹਾਂ ਵੀ 6-6 ਫੁੱਟ, 7-7 ਫੁੱਟ ਨੌਜਵਾਨ ਜਿਹੜੇ ਨਸ਼ਾ ਲਾ ਕੇ ਨਾਲੀਆਂ 'ਚ ਡਿੱਗ ਡਿੱਗ ਜਾਂਦੇ। ਤੇ ਸਭ ਤੋਂ ਪਹਿਲਾ ਵੱਡਾ ਮੁੱਦਾ ਸਾਡਾ ਇਹ ਹੈ ਵੀ ਨਸ਼ਾ ਬੰਦ ਹੋਣਾ ਚਾਹੀਦਾ ਪੰਜਾਬ 'ਚ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਤਰਨਤਾਰਨ ਦੇ ਲੋਕ ਸੀ। ਤਾਂ ਅੱਜ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਵੱਖੋ ਵੱਖਰੀਆਂ ਪਾਰਟੀਆਂ ਦੀਆਂ, ਤਾਂ ਲੋਕਾਂ ਨੇ ਆਪਣੇ ਵਿਚਾਰ ਦਿੱਤੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।